ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਸ ਵੀਡੀਓ ਵਿੱਚ ਨਾ ਤੁਸੀਂ ਦੇਖ ਸਕਦੇ ਹੋ, ਇਹ ਵੀਰ ਨਾ ਸਿੱਧੂ ਦੀ ਹਵੇਲੀ ਵਿੱਚ ਜਾਂਦਾ ਹੈ ਤੇ ਉਸ ਦੀ ਥਾਰ ਦੇ ਅੱਗੇ ਖੜ੍ਹ ਕੇ ਲੋਕਾਂ ਨੂੰ ਇੱਕ ਟ੍ਰਿਬਿਊਟ ਦੇਣ ਦੀ ਕੋਸ਼ਿਸ਼ ਕਰਦਾ ਹੈ। ਜਿੱਦਾਂ ਦਾ ਇਹ ਟ੍ਰਿਬਿਊਟ ਦੇ ਰਿਹਾ ਹੈ, ਇੱਕ ਤਰ੍ਹਾਂ ਦਾ ਇਸਨੇ ਮਜ਼ਾਕ ਹੀ ਬਣਾਇਆ ਹੈ। ਤੁਸੀਂ ਇਸ ਵੀਰ ਦੀ ਵੀਡੀਓ ਦੇਖੋ, ਵੀਡੀਓ ਦੇਖਣ ਤੋਂ ਬਾਅਦ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ।
ਉਹ ਤੇਰਾ ਸ਼ਹਿਰ ਜੱਟੀਏ ਰਫਲਾਂ ਦਾ ਸ਼ੂਟ ਐ, ਸਿੱਧੂਆਂ ਦੇ ਮੁੰਡੇ ਹੱਥ ਪਸਤੌਲ ਐ, ਕਿੰਨਾ ਵਧੀਆ ਨੀ ਜੱਟੀਏ ਮਾਹੌਲ ਐ। ਤੇਰਾ ਸ਼ਹਿਰ ਜੱਟੀਏ ਨੀ ਜੀਟੀ ਰੋਡ ਐ, ਤੇਰੇ ਅੱਗੇ ਜੱਟੀਏ ਨੀ ਵਿੱਕੀ ਜ਼ੈਲਦਾਰ ਸਮੋਲ ਐ, ਕਿੰਨਾ ਜੱਟੀਏ ਨੀ ਵਧੀਆ ਮਾਹੌਲ ਐ, ਸਿੱਧੂਆਂ ਦੇ ਮੁੰਡੇ ਹੱਥ ਪਸਤੌਲ ਐ।
ਇਸ ਵੀਡੀਓ ਨੂੰ ਨਾ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।